SBI Mutual Fund presents ਕਿੱਥੇ ਲਾਵਾਂ ਪੈਸਾ। ਬਹੁਤ ਹੀ senior executive SBI Mutual Fund ਦਾ ਲਿਆਇਆ, ਜਿਨ੍ਹਾਂ ਦਾ ਤਜਰਬਾ 30 ਸਾਲ ਤੋਂ ਜ਼ਿਆਦਾ ਹੈ। Mutual Fund ਕਿਉਂ ਸਹੀ ਹੈ?
ਵਿੱਚ ਰੈਗੂਲੇਟ ਵੀ ਹੈ। ਅਸੀਂ ਚੰਗੀਆਂ ਕੰਪਨੀ 'ਚ ਪੈਸਾ ਲਗਾਉਂਦੇ ਹਾਂ, ਸਾਡੇ ਕੋਲ ਐਕਸਪਰਟ ਹੈ, ਐਕਸਪਰਟਸ ਦੀ ਕੁਆਲੀਫਿਕੇਸ਼ਨ ਫਿਕਸ ਕੀਤੀ ਹੋਈ ਹੈ।
ਜੇ ਮਾਰਕੀਟ ਥੱਲੇ ਹੁੰਦੀ ਹੈ, ਵਿਊਅਰਸ ਨੂੰ ਇਹ ਵੀ ਦੱਸਦਾ ਹੈ ਕਿ ਤੁਹਾਨੂੰ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ।
ਕੈਪੀਟਲ ਮਾਰਕੀਟ 'ਚ ਇਨਵੈਸਟਮੈਂਟ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕਰਵਾ ਸਕੀਏ, ਉਹਦੇ ਨਾਲ ਕੈਪੀਟਲ ਫਾਰਮੇਸ਼ਨ Punjab 'ਚ ਹੋ ਸਕਦੀ ਹੈ। ਅਸੀਂ ਕੈਸ਼ ਮਾਰਕੀਟ ਨੂੰ ਜਿੰਨਾ ਘੱਟ ਤੋਂ ਘੱਟ ਕਰ ਸਕੀਏ ਠੀਕ ਹੈ, ਭਾਵੇਂ ਕਿਸੇ ਵੀ ਉਸ 'ਚ ਹੋਏ। ਉਹ ਇਕੁਇਟੀ ਮਾਰਕੀਟ 'ਚ ਲਗਾ ਲਓ, ਜਿਹੜਾ 3 ਤੋਂ 5 ਸਾਲ ਦਾ ਹੈ, ਉਹ ਹਾਈਬ੍ਰਿਡ ਫੰਡ 'ਚ ਲਗਾ ਲਓ।
ਜਿਹੜਾ NRI ਦਾ ਜਿਹੜਾ ਪੰਜਾਬੀ ਸਾਡਾ ਬੈਠਿਆ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ।
ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਅਸੀਂ ਇਨਵੈਸਟ ਕਰੀਏ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ ਸਾਰੇ ਦਰਸ਼ਕਾਂ ਦਾ PTC news ਦੇ ਵਿੱਚ। ਮੇਰਾ ਨਾਮ ਹੈ ਭਵਮੀ ਟਾਈਗਰ ਚੰਡੋਕ ਔਰ ਅਸੀਂ ਅੱਜ ਆਪਣੀ ਸੱਤਵਾਂ ਐਪੀਸੋਡ ਲੈ ਕੇ ਆਏ ਹਾਂ, ਜਿਹੜੀ ਖਾਸ ਪ੍ਰੋਗਰਾਮ ਹੈ SBI Mutual Fund presents ਕਿੱਥੇ ਲਾਵਾਂ ਪੈਸਾ। ਔਰ ਇੱਕ ਖਾਸ ਐਪੀਸੋਡ ਦੇ ਵਿੱਚ ਅਸੀਂ ਇੱਕ ਬਹੁਤ ਹੀ senior executive SBI Mutual Fund ਦਾ ਲਿਆਏ ਹਾਂ, ਜਿਨ੍ਹਾਂ ਦਾ ਤਜਰਬਾ 30 ਸਾਲ ਤੋਂ ਜ਼ਿਆਦਾ ਹੈ। ਮੈਂ ਆਪਣੇ ਗੈਸਟ ਨੂੰ ਇੰਟਰੋਡਿਊਸ ਕਰਨਾ ਚਾਹਾਂਗਾ, Mister DP Singh, Deputy Managing Director of SBI Mutual Funds, ਜਿਨ੍ਹਾਂ ਨੇ ਕੇਵਲ 27 ਸਾਲ SBI Mutual Fund 'ਚ ਲਾਏ ਹੈ। ਉਸ ਤੋਂ ਪਹਿਲਾਂ ਇਹਨਾਂ ਨੇ 11 ਸਾਲ SBI banking group 'ਚ ਰਹੇ ਹੈ, ਜਿੱਥੇ ਬ੍ਰਾਂਚ ਬੈਂਕਿੰਗ, ਕ੍ਰੈਡਿਟ ਔਰ ਸਾਰੇ ਡਿਪਾਰਟਮੈਂਟ, ਟ੍ਰੈਜਰੀ ਇਹਨਾਂ ਨੇ ਕਵਰ ਕੀਤਾ ਹੈ, ਰੂਰਲ ਬੈਂਕਿੰਗ। ਬੜੇ ਹੀ ਹੰਢੇ ਹੋਏ ਪਲੇਅਰ ਨੇ ਬੈਂਕਿੰਗ ਫਾਈਨੈਂਸ਼ੀਅਲ ਸਰਵਿਸਿਜ਼ ਇੰਡਸਟਰੀ ਦੇ। ਤੁਹਾਡਾ ਬਹੁਤ ਖਾਸ ਸਵਾਗਤ ਹੈ ਡੀਪੀ ਜੀ ਸਾਡੇ ਸ਼ੋਅ ਦੇ ਵਿੱਚ।
ਸ਼ੁਕਰੀਆ ਜੀ ਚੰਡੋਕ ਸਾਹਿਬ, ਬਹੁਤ ਬਹੁਤ ਧੰਨਵਾਦ ਮੇਰੇ ਨਾਲ ਗੱਲ ਕਰਨ ਵਾਸਤੇ। ਬਹੁਤ ਖੁਸ਼ੀ ਹੋਈ ਕਿ ਪਹਿਲੀ ਵਾਰੀ ਮੈਂ ਕਿਸੇ ਪੰਜਾਬੀ ਚੈਨਲ ਤੇ ਗੱਲ ਕਰ ਰਿਹਾ। ਇਹ ਤਾਂ ਬੜੀ ਬੜੀ ਤਸੱਲੀ ਹੁੰਦੀ ਹੈ ਕਿ ਆਪਣੇ ਸਟੇਟ ਨਾਲ, ਆਪਣੇ ਬੰਦਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ।
ਤੇ ਸਰ, ਸਾਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਕਿ ਤੁਸੀਂ 1987 ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਮਕਾਮ ਕੀਤੀ ਔਰ ਤੁਸੀਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਸਟੇਟ ਨਾਲ ਜੁੜੇ ਹੋ ਔਰ ਬੰਬੇ ਚ ਇੰਨਾ ਸਕਸੈਸਫੁਲੀ ਰਾਈਜ਼ ਕੀਤਾ ਤੁਸੀਂ corporate career in financial services. We feel very proud of you, sir.
Thank you, thank you Bhanveer ਜੀ। ਮੇਰਾ ਕੈਰੀਅਰ, ਕਰਮ ਭੂਮੀ ਤਾਂ ਚੰਡੀਗੜ੍ਹ ਹੀ ਹੈ। ਮੇਰਾ Mutual Fund ਦੀ ਯਾਤਰਾ ਤਾਂ ਚੰਡੀਗੜ੍ਹ ਤੋਂ ਸ਼ੁਰੂ ਹੋਈ ਸੀ। ਇਹ ਬੜਾ because of the success in Chandigarh only ਜਿਹੜੇ ਮੌਕਾ ਮਿਲਿਆ ਇੱਥੇ ਤੱਕ ਪਹੁੰਚਣ ਦਾ।
Thank you, DP sir. DP sir, ਇੱਕ ਜਿਹੜੀ ਜਿਹੜੀ ਸਾਡੀ ਇੰਡਸਟਰੀ ਦੀ ਇੱਕ ਬਾਡੀ ਐਮਫੀ, ਉਹ ਕੁਝ ਸਾਲਾਂ ਤੋਂ ਇੱਕ ਬੜਾ ਹੀ ਪਾਵਰਫੁਲ ਕੈਂਪੇਨ ਲੈ ਕੇ ਆਈ ਹੈ, Mutual Fund ਸਹੀ ਹੈ। ਅੱਜ ਸਰ ਇਸ ਐਪੀਸੋਡ ਦੇ ਵਿੱਚ ਅਸੀਂ ਇੱਕ ਖਾਸ ਗੱਲ ਕਰਾਂਗੇ ਔਰ ਤੁਹਾਡੇ ਮੈਂ I will like your views on this topic, mutual fund ਕਿਉਂ ਸਹੀ ਹੈ?
ਦੇਖੋ, ਸਭ ਤੋਂ ਪਹਿਲਾਂ ਸਮਝਣਾ ਮਨੀਸ਼ ਜੀ, ਇਹ ਬਹੁਤ ਜ਼ਰੂਰੀ ਹੈ ਕਿ Mutual Fund ਮਤਲਬ ਜਿਹਨੂੰ ਕਹਿੰਦੇ ਨੇ ਹੈ ਕੀ, ਕੰਸੈਪਟ ਕੀ ਹੈ। Mutual Fund ਸਹੀ ਹੈ ਇਸ ਲਈ ਬਾਰ-ਬਾਰ ਕਹਿਣਾ ਪੈਂਦਾ ਹੈ ਕਿਉਂਕਿ ਇਹ ਨਾ ਇਨਵੋਲਵਮੈਂਟ ਹੁੰਦੀ ਹੈ ਸੁਸਾਇਟੀ ਦੀ ਜਾਂ ਕਿਸੇ ਇਕੋਨੋਮੀ ਦੀ, ਜਦੋਂ ਵਧਣਾ ਸ਼ੁਰੂ ਹੁੰਦੀ ਹੈ, ਤਰੱਕੀ ਕਰਨਾ ਸ਼ੁਰੂ ਕਰਦੀ ਹੈ, ਤਾਂ ਸ਼ੁਰੂ ਸ਼ੁਰੂ ਦੇ ਵਿੱਚ ਸਾਡਾ ਸੋਸ਼ਲ ਸਿਕਿਉਰਿਟੀ ਤੇ ਬਹੁਤ ਜ਼ੋਰ ਸੀ ਕਿ ਲੋਕਾਂ ਕੋਲ ਪੈਸਾ ਹੈ, ਉਹ ਆਪਣੀ ਕੈਪੀਟਲ ਨੂੰ ਬੜਾ ਸੰਭਾਲ ਕੇ ਰੱਖਣਾ ਚਾਹੁੰਦੇ ਸੀ। ਕੈਪੀਟਲ ਜਿਹੜੀ ਹੈ ਮੇਰਾ ਪੈਸਾ ਇੱਕ ਦਿਨ ਲਈ ਵੀ ਘਟਣਾ ਨਹੀਂ ਚਾਹੀਦਾ। ਪਰ ਜਿਹੜੇ ਬਿਜ਼ਨਸ ਹੈ, ਵਪਾਰ ਹੈ, ਜਿਉਂ-ਜਿਉਂ ਕੰਪਨੀ ਵੱਧਦੀ ਹੈ, ਜਿਉਂ-ਜਿਉਂ ਦੇਸ਼ ਦੀ ਤਰੱਕੀ ਹੁੰਦੀ ਹੈ, ਵਪਾਰ ਵੱਧਦੇ ਹੈ, ਤਾਂ ਜੇ ਮੈਂ ਆਪਣੇ ਪੈਸੇ ਨੂੰ ਉਹਨੂੰ ਚੁਸਤ ਬਣਾਉਣਾ ਚਾਹੁੰਦਾ, ਜੇ ਮੈਂ ਆਪਣੇ ਪੈਸੇ ਨੂੰ ਚਾਹੁੰਦਾ ਕਿ ਮੇਰਾ ਪੈਸਾ ਮੇਰੇ ਵਾਸਤੇ ਹੋਰ ਪੈਸਾ ਕਮਾਏ, ਤਾਂ ਮੈਨੂੰ ਥੋੜ੍ਹਾ ਜਿਹਾ ਰਿਸਕ ਲੈਣਾ ਹੀ ਪਏਗਾ। ਜੇ ਅੱਜ ਮੈਂ ਦੇਸ਼ 'ਚ ਕੋਈ ਵਪਾਰ ਵੀ ਕਰਦਾ, ਵਪਾਰ ਮੈਂ ਜਿੰਨਾ ਮਰਜ਼ੀ ਵਧੀਆ ਕਰ ਲਾਂ, ਤਾਂ ਉਹਦੇ ਵਿੱਚ ਵੀ ਤਾਂ ਕੁਛ ਰਿਸਕ ਹੁੰਦਾ ਹੀ ਹੈ। ਤੇ ਜਾਂ ਤਾਂ ਹੁਣ ਮੇਰੇ ਕੋਲ ਜੇ ਗਰੋਥ ਦਾ ਹਿੱਸਾ ਬਣਨਾ ਹੈ, ਜੇ ਇੱਕ ਤਰੱਕੀ ਦਾ ਹਿੱਸਾ ਬਣਨਾ, ਜਾਂ ਤਾਂ ਮੈਂ ਆਪ ਵਪਾਰ ਕਰ ਲਾਂ, ਜਾਂ ਕੋਈ ਦੂਸਰੇ ਸਕਸੈਸਫੁਲ ਵਪਾਰ ਜਿਹੜੇ ਕਰ ਰਹੇ ਆ ਉਹਨਾਂ ਵਪਾਰੀਆਂ ਦਾ ਸ਼ੇਅਰ ਖਰੀਦ ਕੇ ਉਹਨਾਂ 'ਚ ਆਪਣਾ ਹਿੱਸੇਦਾਰ ਬਣ ਜਾਂ, ਤਾਂ ਕਿ ਮੈਂ ਉਹਦੇ 'ਚ ਉਹਦਾ ਫਾਇਦਾ ਲੈ ਸਕਾਂ। ਤੇ ਇਸ ਕਰਕੇ ਸਹੀ ਹੈ, ਇਸ ਕਰਕੇ ਕਹੀ ਜਾਂਦਾ ਕਿਉਂਕਿ Mutual Fund ਬੜੇ ਰੈਗੂਲੇਟਿਡ, ਤਾਂ ਕਿ ਇਹਦੇ ਵਿੱਚ ਕੁਝ ਗਲਤ ਨਾ ਹੋ ਜਾਏ। ਇੱਕ ਸੈਬੀ ਜਿਹੜੀ ਸਾਡੀ ਇੱਕ ਕੰਟਰੀ ਦੀ ਰੈਗੂਲੇਟਰੀ ਬੋਡੀ ਹੈ, ਉਹ ਪੂਰਾ ਰੈਗੂਲੇਟ ਕਰਦੀ ਹੈ ਕਿ ਛੋਟੇ ਇੱਕ ਨਿਵੇਸ਼ਕ ਜਿਹੜਾ ਪੈਸਾ ਜਮ੍ਹਾਂ ਕਰ ਰਿਹਾ ਆਪਣਾ, ਉਹਦੇ ਪੈਸੇ ਨੂੰ ਕਿਸ ਤਰ੍ਹਾਂ ਦਾ ਇਨਵੈਸਟ ਕੀਤਾ ਜਾਏ ਤਾਂ ਕਿ ਸਿਰਫ ਮਾਰਕੀਟ ਰਿਸਕ ਉਹੀ ਹੋਏ ਜਿਹੜਾ ਕਿ ਠੀਕ ਹੋਏ, ਕੋਈ ਗਲਤ ਕੰਪਨੀ 'ਚ ਲਗਾਉਣਾ ਜਾਂ ਉਸ ਨਾਲ ਲਗਾਉਣਾ, ਪੂਰੇ ਤਰ੍ਹਾਂ ਦੇ ਰੈਗੂਲੇਸ਼ਨ ਬਣੇ ਹੋਏ ਹੈ। ਤਾਂ ਲੋਕਾਂ ਨੂੰ ਇਹ ਸਮਝਾਉਣ ਵਾਸਤੇ ਕਿ Mutual Fund ਸਹੀ ਹੈ ਕਿਉਂਕਿ ਇਹਦੇ ਵਿੱਚ ਰੈਗੂਲੇਟਰੀ ਹੈ, ਅਸੀਂ ਚੰਗੀਆਂ ਕੰਪਨੀ 'ਚ ਪੈਸਾ ਲਗਾਉਂਦੇ ਹਾਂ, ਸਾਡੇ ਕੋਲ ਐਕਸਪਰਟ ਹੈ, ਐਕਸਪਰਟਸ ਦੀ ਕੁਆਲੀਫਿਕੇਸ਼ਨ ਫਿਕਸ ਕੀਤੀ ਹੋਈ ਹੈ, ਉਹਨਾਂ ਦੀ ਹਰ ਤਰ੍ਹਾਂ ਦੀ ਰਿਪੋਰਟਿੰਗ ਹੁੰਦੀ ਹੈ ਵੀ ਕੀ ਕਰ ਰਹੇ ਹੋ ਤੁਸੀਂ ਅੱਜ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੀ ਕਰ ਰਹੇ ਹੋ। ਤਾਂ ਉਹਦੇ ਕਰਕੇ ਇਹ ਕੰਸੈਪਟ ਨੂੰ ਇੱਕ ਆਮ ਜਨਤਾ ਤੱਕ ਲਿਜਾਣ ਲਈ ਇਹ ਜਿਹੜਾ ਕੈਂਪੇਨ ਹੈ ਬਹੁਤ ਜ਼ਰੂਰੀ ਸੀ ਔਰ ਬੜੀ ਸਹੀ ਟਾਈਮ ਤੇ ਸਹੀ ਤਰੀਕੇ ਨਾਲ ਲੈ ਕੇ ਆਇਆ ਗਿਆ। Mutual Fund ਸਹੀ ਦਾ ਮਤਲਬ ਇਹ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੀ ਚੀਜ਼ ਬਤਾਉਣਾ, ਦੱਸਣਾ ਕਿ ਨਾ ਤੁਸੀਂ ਵਿਆਜ ਤੇ ਆਪਣੇ ਆਪ ਨੂੰ ਸੀਮਤ ਰੱਖੋ, ਕਿਉਂਕਿ ਵਿਆਜ ਦਰਾਂ ਤਾਂ ਉੱਪਰ ਨੀਚੇ ਚੱਲਦੀਆਂ ਰਹਿਣਗੀਆਂ। ਜੇ ਵਪਾਰ ਚੰਗੇ ਚੱਲ ਰਹੇ ਤਾਂ ਤੁਹਾਨੂੰ ਆਉਣ ਵਾਲੇ ਸਮੇਂ, ਲੰਬੇ ਸਮੇਂ ਵਾਸਤੇ ਕਾਫੀ ਚੰਗਾ ਫਾਇਦਾ ਹੋ ਸਕਦਾ ਜੇ ਤੁਸੀਂ Mutual Fund 'ਚ ਪੈਸਾ ਲਗਾਉਂਦੇ ਹੋ।
ਔਰ ਇੱਕ ਚੀਜ਼ ਡੀਪੀ ਜੀ ਬੜੀ ਅੱਛੀ ਇਸ ਕੈਂਪੇਨ ਦੀ ਹੈ ਕਿ it's a very dynamic campaign. ਜੇ ਮਾਰਕੀਟ ਥੱਲੇ ਹੁੰਦੀ ਹੈ ਤੇ ਇਹ ਵਿਊਅਰਸ ਨੂੰ ਇਹ ਵੀ ਦੱਸਦਾ ਹੈ ਕਿ ਤੁਹਾਨੂੰ ਟੈਨਸ਼ਨ ਕਰਨ ਦੀ ਲੋੜ ਨਹੀਂ ਹੈ, ਜੇ ਉੱਤੇ ਜਾ ਰਹੀ ਹੈ ਜਾਂ ਸਾਈਡ। ਇਹ ਕੈਂਪੇਨ ਬੜਾ ਹੀ ਡਾਇਨਾਮਿਕਲੀ ਬਣਾਇਆ ਗਿਆ। So full marks to our regulator and AMFI for taking it forward.
ਡੀਪੀ ਜੀ, ਇੱਕ ਮੇਰਾ ਕੁਐਸਚਨ ਇਹ ਹੈ ਤੁਹਾਨੂੰ ਕਿ ਪੰਜਾਬ ਦੇ ਵਿੱਚ ਜਿਹੜੀ ਕੈਪੀਟਲ ਫਾਰਮੇਸ਼ਨ ਦਾ ਹੈਗਾ, ਇਹਦੇ ਉੱਤੇ ਥੋੜਾ ਤੁਸੀਂ ਚਾਨਣਾ ਪਾਓ ਕਿ ਕਿੱਦਾਂ ਕੀਤਾ ਜਾ ਸਕਦਾ। Can you throw some light on it, please?
ਯਾ, ਜ਼ਰੂਰ ਰਹੇ, ਬਲਕਿ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ, ਕਿਉਂਕਿ ਮੇਰੇ ਦਿਲ 'ਚ ਹਮੇਸ਼ਾ ਹੀ ਜਦੋਂ ਇੱਥੇ ਬੰਬੇ ਬੈਠ ਕੇ ਸਾਰੇ ਸਟੇਟਸ ਦੇ ਵਿੱਚ ਲੋਕਾਂ ਦੇ ਇੱਕ ਇਨਵੈਸਟਮੈਂਟ ਕਰਨ ਦੇ ਤਰੀਕੇ ਨੂੰ ਦੇਖਦੇ ਹਾਂ ਜਾਂ ਕਿਵੇਂ ਢੰਗ ਨਾਲ ਉਹ ਆਪਣੀ ਇਨਵੈਸਟਮੈਂਟ ਕਰ ਰਹੇ ਹੈ, ਤੇ ਜਦੋਂ ਅਸੀਂ ਦੇਖਦੇ ਹਾਂ ਪੰਜਾਬ 'ਚ ਕੀ ਹੋ ਰਿਹਾ ਹੈ ਕੈਪੀਟਲ ਫਾਰਮੇਸ਼ਨ। ਜਦੋਂ ਮੈਂ ਕੈਪੀਟਲ ਫਾਰਮੇਸ਼ਨ ਦੀ ਗੱਲ ਕਰਦਾ, ਮੈਂ ਸਿਰਫ Mutual Fund ਜਾਂ ਸਿਕਿਉਰਿਟੀ ਮਾਰਕੀਟ ਦੀ ਕੈਪੀਟਲ ਕ੍ਰੀਏਸ਼ਨ ਦੀ ਗੱਲ ਨਹੀਂ ਕਰ ਰਿਹਾ, ਮੈਂ ਓਵਰਆਲ ਕੈਪੀਟਲ ਕ੍ਰੀਏਸ਼ਨ, ਵਪਾਰ ਦੇ ਵਿੱਚ ਵੀ ਕੈਪੀਟਲ ਕ੍ਰੀਏਸ਼ਨ ਦੀ ਗੱਲ ਕਰ ਰਿਹਾ। ਇੱਕ ਜਿਹੜਾ ਸਾਡੇ ਉੱਥੇ ਇੱਕ ਬੜਾ ਬਹੁਤ ਹੀ ਵੱਡੀ ਜਿਹੜੀ ਇੱਕ ਤਰਾਸਦੀ ਕਹਿ ਸਕਦੇ ਹਾਂ ਪੰਜਾਬ ਦੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਕੈਸ਼ ਮਾਰਕੀਟ 'ਚ ਬਹੁਤ ਜ਼ਿਆਦਾ ਧਿਆਨ ਦਿੰਦੇ ਆ। ਜਦੋਂ ਅਸੀਂ ਦੇਖਦੇ ਹਾਂ ਇੱਥੇ ਮਹਾਰਾਸ਼ਟਰ ਦੇਖੀਏ ਜਾਂ ਗੁਜਰਾਤ ਦੇਖੀਏ, ਜਿਹੜੀਆਂ ਕਿ ਡਿਵੈਲਪਡ ਸਟੇਟ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਕੰਮ ਜਿਹੜਾ ਉਹ ਅਕਾਊਂਟਿੰਗ ਪ੍ਰੋਸੀਜਰ ਦੇ ਨਾਲ ਹੁੰਦਾ, ਤਾਂ ਉਹਦੇ ਨਾਲ ਕੀ ਹੁੰਦਾ, ਵਪਾਰ 'ਚ ਜਿਹੜਾ ਮੁਨਾਫਾ ਹੁੰਦਾ ਉਹਦੇ ਨਾਲ ਕੈਪੀਟਲ ਕ੍ਰੀਏਸ਼ਨ ਹੁੰਦੀ ਹੈ। ਜਦੋਂ ਤੁਹਾਡੀ ਕੈਪੀਟਲ ਕ੍ਰੀਏਸ਼ਨ ਹੋ ਗਈ ਤਾਂ you have various ways and means, ਤੁਹਾਡੇ ਕੋਲ ਬਹੁਤ ਤਰੀਕੇ ਹੁੰਦੇ ਆ ਵੀ ਤੁਹਾਡੇ ਆਪਣੀ ਜਿਹੜੀ ਕੈਪੀਟਲ ਹੈ, ਸਕਿਨ ਇਨ ਦੀ ਗੇਮ ਜਾਂ ਕਹਿੰਦੇ, ਜਿਹੜਾ ਆਪਣਾ ਪੈਸਾ ਲਗਾ ਕੇ ਤੁਸੀਂ ਹੋਰ ਪੈਸਾ ਮਾਰਕੀਟ 'ਚੋਂ ਲੈ ਸਕਦੇ ਹੋ। ਉਸ ਕਰਕੇ ਪੰਜਾਬ 'ਚ ਪੈਸਾ ਨਹੀਂ ਬਣ ਰਿਹਾ। ਜਦੋਂ ਸਾਡੇ ਕੋਲ ਪੱਕੇ ਦਾ ਪੈਸਾ ਹੀ ਨਹੀਂ ਹੁੰਦਾ ਜਾਂ ਅਕਾਊਂਟਿੰਗ ਪੈਸਾ ਨਹੀਂ ਹੁੰਦਾ, ਤਾਂ ਇਨਵੈਸਟਮੈਂਟ ਕਰਨ 'ਚ ਵੀ, ਈਵਨ ਕੈਪੀਟਲ ਮਾਰਕੀਟ 'ਚ ਵੀ ਇਨਵੈਸਟ ਕਰਨ ਵਾਸਤੇ ਪੈਸਾ ਘੱਟ ਜਾਂਦਾ। ਤਾਂ ਸਭ ਤੋਂ ਜ਼ਿਆਦਾ ਇਹ ਇੱਕ ਚੇਨ ਹੈ, ਬੜੀ ਬੜੀ ਇੱਕ ਚੇਨ ਬਣੀ ਹੋਈ ਹੈ ਕਿ ਕਿਉਂਕਿ ਕੈਸ਼ ਮਾਰਕੀਟ ਦਾ ਬਿਜ਼ਨਸ ਜ਼ਿਆਦਾ ਹੁੰਦਾ, ਭਾਵੇਂ ਤੁਸੀਂ ਰੀਅਲ ਏਸਟੇਟ ਦੀ ਗੱਲ ਕਰ ਲਓ ਜਾਂ ਤੁਸੀਂ ਆਪਣੇ ਆਮ ਵਪਾਰ ਦੀ ਗੱਲ ਕਰ ਲਓ, ਇਹ ਉੱਥੇ ਦਾ ਮਾਹੌਲ, Punjab ਦਾ ਮਾਹੌਲ ਤੇ ਹੋਰ ਡਿਵੈਲਪਡ ਸਟੇਟ ਦੇ ਮਾਹੌਲ 'ਚ ਬਹੁਤ ਜ਼ਿਆਦਾ ਫਰਕ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਇਹ ਹੈ ਕਿ ਹੋਰ ਕਿੰਨੇ ਜ਼ਿਆਦਾ ਲੋਕਾਂ ਨੂੰ ਇੱਕ ਸਹੀ ਤਰੀਕੇ ਨਾਲ ਕੈਪੀਟਲ ਮਾਰਕੀਟ 'ਚ ਲਿਆਇਆ ਜਾਏ, ਰੈਗੂਲਰ ਤੌਰ ਤੇ ਜ਼ਿਆਦਾ ਤੋਂ ਜ਼ਿਆਦਾ ਇਨਵੈਸਟ ਕੀਤੀ ਜਾਏ ਤਾਂ ਕਿ ਕੈਪੀਟਲ ਫਾਰਮੇਸ਼ਨ ਹੋ ਸਕੇ। ਤੇ ਕੈਪੀਟਲ ਫਾਰਮੇਸ਼ਨ ਹੋਏਗੀ, ਅਸੀਂ ਬਹੁਤ ਜ਼ਿਆਦਾ ਐਂਟਰਪ੍ਰਾਈਜ਼ਸ, ਬਹੁਤ ਜ਼ਿਆਦਾ ਐਂਟਰਪ੍ਰੈਨਿਓਰ ਇਕੱਠੇ ਕਰ ਸਕਦੇ ਹਾਂ। ਇਸ ਲਈ ਬਹੁਤ ਜ਼ਰੂਰੀ ਹੈ ਕਿ ਸਾਡੇ ਹੱਕ 'ਚ ਤਾਂ ਇਹ ਹੈ, ਸਾਡੇ ਬਸ ਹੱਥ ਵੱਸ ਤਾਂ ਇਹੀ ਹੈ ਕਿ Mutual Fund ਨੂੰ ਕਿੰਨੇ ਤੋਂ ਜ਼ਿਆਦਾ ਤੋਂ ਜ਼ਿਆਦਾ ਉੱਥੇ ਅਸੀਂ ਡਿਵੈਲਪ ਕਰੀਏ, ਤਾਂ ਕਿ ਜੇ ਵਪਾਰ ਦਾ ਜਦੋਂ ਹੋਏਗਾ ਹੋਏਗਾ, ਉਹ ਸਾਡੇ ਏਰੀਆ ਆਫ ਇਨਫਲੂਐਂਸ ਨਹੀਂ ਆਉਂਦਾ, ਪਰ ਐਟਲੀਸਟ ਕੈਪੀਟਲ ਮਾਰਕੀਟ 'ਚ ਇਨਵੈਸਟਮੈਂਟ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕਰਵਾ ਸਕੀਏ, ਉਹਦੇ ਨਾਲ ਕੈਪੀਟਲ ਫਾਰਮੇਸ਼ਨ ਪੰਜਾਬ 'ਚ ਹੋ ਸਕਦੀ ਹੈ।
ਸਰ, ਦੇਖੋ, ਇੱਕ ਚੀਜ਼ ਤਾਂ ਸਾਨੂੰ ਮੰਨਣੀ ਪਏਗੀ ਕਿ ਜਿਹੜਾ ਪੰਜਾਬੀ ਬੰਦਾ ਹੈ, for generations, thousands of years ਉਹਦੀ ਰਿਸਕ ਟੇਕਿੰਗ ਕੈਪੈਸਿਟੀ ਬੜੀ ਰਹੀ ਹੈ। ਉਹਨਾਂ ਨੇ ਇੰਨੇ ਆਕਰਮਣ ਝੱਲੇ, ਸਾਰਾ ਕੁਝ ਕੀਤੇ। ਪੰਜਾਬੀ ਐਂਟਰਪ੍ਰੈਨਿਓਰ ਵਰਲਡ ਵਾਈਡ ਜਾਣਿਆ ਜਾਂਦਾ ਹੈ। ਉਹਨਾਂ ਦੀ ਲੇਬਰ ਮਤਲਬ ਕਰਨ ਦੀ ਜਿਹੜੀ ਸਪਿਰਿਟ ਹੈ, ਉਹ ਪੂਰੇ ਦੁਨੀਆ 'ਚ ਫੈਲੀ ਹੋਈ ਹੈ। ਫਿਰ ਉਹਦਾ ਕੀ ਰੀਜ਼ਨ ਆ ਜਾਂਦਾ ਹੈ ਕਿ ਜਦੋਂ ਅਸੀਂ ਕੈਪੀਟਲ ਦੀ ਗੱਲ ਕਰਦੇ ਹਾਂ through banking route, because mutual fund ਸਾਰਾ ਜਿਹੜਾ ਬੈਂਕਿੰਗ ਰੂਟ ਦੇ ਥਰੂ ਫੋਲੋ ਹੁੰਦਾ ਹੈ, ਔਰ ਇਹ ਵੀ ਬਿਜ਼ਨਸਮੈਨ ਨੂੰ ਸਮਝਣਾ ਪਏਗਾ ਕਿ ਐਟ the and ਜਦ ਉਹਨਾਂ ਨੂੰ ਕ੍ਰੈਡਿਟ ਲੈਣਾ ਬੈਂਕ ਤੋਂ, ਉਹ ਵੀ ਬੈਂਕਿੰਗ ਰੂਟ ਤੋਂ ਆਉਂਦਾ ਹੈ। ਸੋ ਇਹ ਜਿਹੜੀ ਪੈਰੇਨੀਅਲ ਪ੍ਰੋਬਲਮ ਹੈ, ਤੁਸੀਂ ਕਿਹਦਾ ਸੁਜੈਸ਼ਨ ਦਿੰਦੇ ਹੋ ਕਿ ਇਹਨੂੰ ਅਸੀਂ ਬ੍ਰਿਜ ਕਰ ਸਕੀਏ ਤਾਂ ਕਿ ਕੈਪੀਟਲ ਫਾਰਮੇਸ਼ਨ ਵੀ ਹੋਵੇ ਤੇ ਬੈਂਕਿੰਗ ਇੰਡਸਟਰੀ ਦੇ ਥਰੂ ਇਨਵੈਸਟਮੈਂਟ ਵੀ ਵੱਧ ਸਕੇ?
ਨਹੀਂ, ਉਹ ਉਸ ਦਾ ਸਭ ਤੋਂ ਜ਼ਿਆਦਾ, ਬਵਨੀਤ ਜੀ, ਸਭ ਤੋਂ ਜਿਹੜੀ ਮੇਨ ਪ੍ਰੋਬਲਮ ਹੈ ਕਿ ਸਭ ਤੋਂ ਪਹਿਲੀ ਗੱਲ ਸਾਨੂੰ ਇਹ ਕਰਨੀ ਪਏਗੀ, ਵਪਾਰ ਨੂੰ ਅਸੀਂ ਕੈਸ਼ ਮਾਰਕੀਟ ਨੂੰ ਜਿੰਨਾ ਘੱਟ ਤੋਂ ਘੱਟ ਕਰ ਸਕੀਏ ਠੀਕ ਹੈ, ਭਾਵੇਂ ਉਹ ਕਿਸੇ ਵੀ ਉਸ 'ਚ ਹੋਏ ਤੇ ਭਾਵੇਂ ਸਾਡੇ ਪ੍ਰੋਫਿਟ ਥੋੜ੍ਹੇ ਜਿਹੇ ਕੈਸ਼ ਹੋ। ਦੂਸਰਾ, ਟੈਕਸ ਦੇਣਾ, ਟੈਕਸ ਪੇ ਕਰਨਾ ਇੱਕ ਬੜਾ ਪਵਿੱਤਰ ਨੋਬਲ ਕੰਮ ਹੈ, ਕਿਉਂਕਿ ਅਸੀਂ ਦੇਖਦੇ ਹਾਂ ਸਾਰੀਆਂ ਸੋਸ਼ਲ ਜਿੰਨੇ ਵੀ ਕੰਮ ਹੁੰਦੇ ਹੈ, ਉਹ ਟੈਕਸ ਕਲੈਕਸ਼ਨ ਨਾਲ ਹੀ ਹੁੰਦੇ ਆ। ਅੱਜ ਅਸੀਂ ਦੇਖਿਆ ਕਿ ਅਪ੍ਰੈਲ ਮਹੀਨੇ ਦਾ GST collection 2 lakh 2.47 lakh 4 lakh crore ਆ ਗਿਆ।
2 lakh
ਪਰ ਜਦੋਂ ਅਸੀਂ ਪੂਰੇ ਚਾਰਟ ਦੇਖਦੇ ਹਾਂ ਸਟੇਟ ਵਾਈਜ਼, ਅਸੀਂ ਬਹੁਤ ਪਿੱਛੇ ਹਾਂ। ਓਕੇ, ਅਸੀਂ ਲੋਐਸਟ ਸਟੇਟ ਦੇ ਵਿੱਚ ਆਉਂਦੇ ਹਾਂ GST collection ਦੇ। ਉਹਦਾ ਕਲੀਅਰ ਕੱਟ ਮਤਲਬ ਕੀ ਨਿਕਲਦਾ ਕਿ ਅਕਾਊਂਟਿੰਗ ਦੇ ਵਿੱਚ ਸਾਡਾ ਬਿਜ਼ਨਸ ਬਹੁਤ ਘੱਟ ਹੋ ਰਿਹਾ। ਐਦਾਂ ਤਾਂ ਨਹੀਂ ਪੰਜਾਬ ਬਿਜ਼ਨਸ ਨਹੀਂ ਹੋ ਰਿਹਾ। ਕੋਈ ਟਾਈਮ ਹੁੰਦਾ ਸੀ ਜਦੋਂ ਅਸੀਂ ਕਾਲਜ ਪੜ੍ਹਦੇ ਸੀ, GDP ਜਿਹੜੀ ਪਰ ਕੈਪੀਟਾ ਇਨਕਮ ਪੰਜਾਬੀਆਂ ਦੀ ਹਰਿਆਣਾ ਨਾਲੋਂ ਦੁੱਗਣੀ ਹੁੰਦੀ ਸੀ। ਅੱਜ ਹਰਿਆਣਾ ਤੋਂ ਅੱਧੀ ਵੀ ਨਹੀਂ ਹੈ। ਇਹਦਾ ਕਿਤੇ ਨਾ ਕਿਤੇ ਤਾਂ ਸਾਨੂੰ ਅੰਦਰ ਝਾਕਣਾ ਪਏਗਾ, ਇੰਟਰੋਸਪੈਕਟ ਕਰਨਾ ਪਏਗਾ, ਕੀ ਹੋਇਆ ਸਾਡੇ ਨਾਲ, ਕੀ ਹੋਇਆ। ਉਹਦੇ ਮੈਂ ਉਸ ਮੁੱਦੇ ਤੇ ਨਹੀਂ ਜਾਣਾ ਚਾਹੁੰਦਾ ਅਜੇ, but something wrong has definitely happened. ਅਜੇ ਉਹਨੂੰ ਹੁਣ ਕਿਵੇਂ ਸਿੱਧਾ ਕਰਨਾ, ਕਿਵੇਂ ਠੀਕ ਕਰਨਾ, ਕਿਵੇਂ ਠੀਕ ਕਰਕੇ ਅੱਗੇ ਵਧਣਾ, ਕਿਉਂਕਿ ਜੇ ਅਸੀਂ ਇਹ ਜਿਹੜੇ ਅਗਲੇ ਆਉਣ ਵਾਲੇ 10-20 ਸਾਲ ਹੈ ਜਿਹੜੇ ਹਿੰਦੁਸਤਾਨ ਦੇ ਸਵੀਟ, ਮਤਲਬ ਜਿਹਨੂੰ ਕਹਿੰਦੇ ਆ we are at the sweetest spot, ਜੇ ਉਹਦੇ ਵਿੱਚ ਅਸੀਂ ਪੰਜਾਬ ਜਾਂ ਪੰਜਾਬੀਆਂ ਨੇ ਉਹਦਾ ਫਾਇਦਾ ਨਾ ਉਠਾਇਆ ਤਾਂ I think ਅਸੀਂ ਹੋਰ ਪਿੱਛੇ ਚਲੇ ਜਾਵਾਂਗੇ। ਉਹਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਕੈਪੀਟਲ ਮਾਰਕੀਟ ਐਟਲੀਸਟ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕਦਾ ਅਸੀਂ ਇਨਵੈਸਟ ਕਰੀਏ ਆਪਣੇ ਬਿਜ਼ਨਸ 'ਚ ਵੀ ਤੇ ਕੈਪੀਟਲ ਮਾਰਕੀਟ 'ਚ ਵੀ। ਤੇ ਉਹਦੇ ਲਈ ਅੱਜ ਜਿਵੇਂ ਹੋਇਆ 12 ਲੱਖ ਤੱਕ ਦੀ ਕਿਸੇ ਦੀ ਇਨਕਮ ਨਹੀਂ ਹੈ, ਔਰ ਤੁਹਾਨੂੰ ਵੀ ਮੈਨੂੰ ਵੀ ਪਤਾ ਹੈ ਕਿ ਆਮ ਤੌਰ ਤੇ ਜਿਹੜਾ ਛੋਟਾ ਵਪਾਰੀ ਹੈ ਉਹ ਓਨੇ ਤੱਕ ਦੀ ਰਿਟਰਨ ਫਾਈਲ ਕਰਦਾ ਜਿੱਥੇ ਉਹਦਾ ਟੈਕਸ ਨਾ ਲੱਗੇ। ਜੇ ਅੱਜ ਉਹ 7 ਲੱਖ ਤੋਂ 12 ਲੱਖ ਤੇ ਜਾਏਗਾ ਤਾਂ ਜਿਹੜੇ 5 ਲੱਖ ਜ਼ਿਆਦਾ ਹੈ ਉਹਨੂੰ ਕਿਸ ਤਰ੍ਹਾਂ ਉਹ ਆਪਾਂ ਇਨਵੈਸਟਮੈਂਟ 'ਚ ਲਿਆ ਸਕੀਏ, ਕਿਵੇਂ ਉਹਦਾ ਮਲਟੀਪਲਾਇਰ ਇਫੈਕਟ ਲਿਆ ਸਕੀਏ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਸਾਨੂੰ ਬੜੀ ਕਹਿੰਦੇ ਬੜੀ ਬੜੀ ਸੀਰੀਅਸਨੈਸ ਨਾਲ ਸੋਚਣੀਆਂ ਪੈਣਗੀਆਂ। ਤੇ ਤਾਂ ਕਿ ਅਸੀਂ, ਮੈਂ ਇਹ ਮਿਊਚੁਅਲ ਫੰਡ ਦਾ ਪ੍ਰੋਗਰਾਮ ਹੈ ਇਸ ਕਰਕੇ ਮੈਂ ਜ਼ਿਆਦਾ ਹੋਰ ਮੁੱਦੇ ਤੇ ਨਾ ਜਾਂਦਾ ਹੋਇਆ ਸਿਰਫ ਇਹ ਕਹਾਂਗਾ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੀਏ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰਵਾਇਆ ਜਾਏ ਲੰਬੇ ਸਮੇਂ ਵਾਸਤੇ। ਉਹਨੂੰ ਇਹ ਕੋਈ ਐਦਾਂ ਨਹੀਂ ਦਿਖਾਣਾ ਚਾਹੀਦਾ ਕਿ 3 ਮਹੀਨੇ 6 ਮਹੀਨੇ ਤੁਹਾਡੀ ਬੜੀ ਹੋ ਜਾਏਗੀ। ਇਹ ਲੰਬੀ ਅਵਧੀ ਵਾਸਤੇ 5 ਤੋਂ 10 ਸਾਲ ਤੱਕ ਦਾ ਪੈਸਾ ਜਿਹੜਾ ਹੋਏ ਉਹ ਇਕੁਇਟੀ ਮਾਰਕੀਟ 'ਚ ਲਗਾ ਲਓ, ਜਿਹੜਾ 3 ਤੋਂ 5 ਸਾਲ ਦਾ ਹੈ ਉਹ ਹਾਈਬ੍ਰਿਡ ਫੰਡ 'ਚ ਲਗਾ ਲਓ, ਜਿਹੜਾ 3 ਸਾਲ ਤੋਂ ਘੱਟ ਹੈ ਉਹਦੇ ਵੀ ਬੜੇ ਸੋਲੂਸ਼ਨ ਹੈਗੇ ਨੇ, ਆਰਬਿਟਰਾਜ ਫੰਡ ਹੈ ਜਾਂ ਸਾਡੇ
ਐਕਚੁਅਲੀ ਹੋ ਕੀ ਰਿਹਾ ਸਰ ਪੰਜਾਬ ਦੇ ਵਿੱਚ ਡੀਪੀ ਜੀ, ਜੇ ਤੁਸੀਂ ਦੇਖੋ, ਇੱਕ ਤਾਂ ਕਨਵੈਨਸ਼ਨਲ ਵਿਜ਼ਡਮਸ ਬੜੀ ਪਰਕੂਲੇਟ ਕੀਤੀਆਂ ਹੋਈਆਂ, like real estate and followed by gold, ਜਿਹੜੀਆਂ ਐਟ ਮੈਕਸ ਫਾਈਨੈਂਸ਼ੀਅਲ ਇਨਵੈਸਟਮੈਂਟਸ ਹੈਗੀ।
ਜਾਂ
ਐਦਾਂ ਨਹੀਂ ਕਿ ਮਿਊਚੁਅਲ ਫੰਡ ਨਹੀਂ, after Ludhiana, Chandigarh in the pecking order top 20 'ਚ ਤਾਂ ਆਉਂਦੇ ਨੇ, ਬਟ ਆਰਡਰ 'ਚ ਤਾਂ ਆ ਰਹੇ ਨੇ, ਬਟ ਐਬਸੋਲੂਟ ਵੋਲਿਊਮ ਤੁਸੀਂ ਦੇਖੋਗੇ ਤਾਂ ਸਾਡਾ 40,000 ਕਰੋੜ ਇੱਕ ਇੱਕ ਸਿਟੀ ਦਾ, 45,000 ਹੈ, ਤੇ ਤੁਸੀਂ ਨੈਸ਼ਨਲ ਐਵਰੇਜ ਬੰਬੇ ਔਰ ਤੇ ਦੇਖੋਗੇ ਤਾਂ ਫਿਰ ਤਾਂ ਬਹੁਤ ਜ਼ਿਆਦਾ ਡਿਫਰੈਂਸ ਹੈ। ਸੋ ਉਹ ਕੀ ਹੁੰਦਾ, at max financialization is limited to FDs। ਜਦੋਂ ਹੀ ਅਸੀਂ ਮਿਊਚੁਅਲ ਫੰਡ ਰਾਊਟ ਦੀ ਤਰਫ ਆਉਂਦੇ ਹਾਂ ਤਾਂ ਉਹ ਸ਼ਾਇਦ 1% ਜਾਂ 2% ਤੇ ਹੀ ਰਹਿ ਜਾ ਰਿਹਾ ਹੈ।
ਜੀ।
ਤੇ ਉਹਦਾ ਜੀ।
ਉਹਦਾ ਮੈਂ ਵੀ ਤੁਹਾਨੂੰ ਇੱਕ ਜੇ ਮੈਂ ਅੰਕੜਾ ਦੇਵਾਂ ਤੁਹਾਨੂੰ, ਅੱਜ ਦੀ ਡੇਟ 'ਚ ਮਿਊਚੁਅਲ ਫੰਡ ਦਾ ਜਿਹੜਾ ਪੂਰਾ ਪੈਸਾ ਹੈ, ਉਹ ਕਰੀਬ 65 ਲੱਖ ਕਰੋੜ ਹੈ। ਤੇ ਜੇ ਅਸੀਂ ਫਿਕਸ ਡਿਪੋਜ਼ਿਟ ਦੀ ਗੱਲ ਕਰੀਏ ਤਾਂ ਉਹ ਕਰੀਬ ਹੈਗਾ 2,20,000, 2 ਲੱਖ 30, ਸੌਰੀ, 2,40,000 ਕਰੋੜ। ਤਾਂ ਅੱਜ ਦੀ ਡੇਟ 'ਚ ਆਲਰੇਡੀ 28-30% ਹੋ ਗਿਆ। ਅੱਜ ਤੋਂ 5 ਸਾਲ ਪਹਿਲਾਂ ਇਹ 10% ਹੁੰਦਾ ਸੀ ਬੈਂਕ ਡਿਪੋਜ਼ਿਟ ਦਾ, ਹੁਣ ਇਹ 25-30% ਹੋ ਗਿਆ। ਅਸੀਂ ਜਦੋਂ ਪੰਜਾਬ ਦਾ ਨੰਬਰ ਦੇਖਦੇ ਹਾਂ ਤਾਂ ਉਹ ਸਿੰਗਲ ਡਿਜਿਟ 'ਚ ਆ ਜਾਂਦਾ, ਆਲ ਇੰਡੀਆ ਦਾ 30% ਹੈ। ਤੇ ਉਹ ਜਿਹੜੀ ਹੈ ਨਾ, ਉਹ ਵਧਾਉਣ ਦੀ ਜ਼ਰੂਰਤ ਹੈ। ਬੈਂਕ FD ਜਿਹੜੇ ਹੈ ਜਾਂ ਜਿਹੜਾ ਰੁਝਾਨ ਹੈ, ਉਹਨੂੰ ਘੱਟ ਕਰਕੇ ਕਿੱਦਾਂ ਅਸੀਂ ਕੈਪੀਟਲ ਮਾਰਕੀਟ ਪ੍ਰੋਪੋਰਸ਼ਨ ਜ਼ਿਆਦਾ ਵਧਾਈਏ। ਆਲ ਇੰਡੀਆ ਰੇਸ਼ੋ ਜਾਂ ਸਟੇਟ ਗਵਰਨਮੈਂਟ ਜਿਹੜੀਆਂ ਦੂਜੀਆਂ ਹੈਗੀਆਂ ਸਟੇਟ, ਜਿਹੜੀਆਂ ਡਿਵੈਲਪਡ ਸਟੇਟਸ ਹੈ, ਉਹਨਾਂ ਦੀ ਰੇਸ਼ੋ ਬਹੁਤ ਜ਼ਿਆਦਾ ਹੈ, ਸਾਡੀ ਬਹੁਤ ਘੱਟ ਹੈ। ਉਹਦੇ ਨਾਲ ਕੀ ਹੋ ਰਿਹਾ ਕਿ ਸਾਨੂੰ ਉੱਥੇ ਮਿਊਚੁਅਲ ਫੰਡ ਸਹੀ ਹੈ ਤੋਂ ਇਲਾਵਾ ਪੰਜਾਬ 'ਚ ਇੱਕ ਹੋਰ ਸਾਨੂੰ ਕੋਈ ਆਪਣੇ ਲੈਵਲ ਤੇ ਇੱਕ ਪੂਰਾ ਇੱਕ ਕਰਨਾ ਪਏਗਾ ਕੈਂਪੇਨ ਕਿ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਕੈਪੀਟਲ ਮਾਰਕੀਟ 'ਚ ਲਿਆਇਆ ਜਾ ਸਕੇ, ਤੁਹਾਡੀ ਜਾ ਕੇ ਜਿਹੜੀ ਰੇਸ਼ੋ ਹੈ ਸਮਵੇਅਰ ਨੀਅਰ ਨੈਸ਼ਨਲ ਕੈਪੀਟਲ ਆ ਸਕੇ, ਅਵੇ ਨੈਸ਼ਨਲ ਲੈਵਲ ਆ ਸਕੇ। ਅੱਜ ਦੀ ਡੇਟ ਦੇ ਵਿੱਚ ਬਹੁਤ ਫਰਕ ਹੈ। ਤਾਂ ਉਹਦੇ ਵਿੱਚ ਤੁਸੀਂ ਬਿਲਕੁਲ ਸਹੀ ਕਿਹਾ, ਲੁਧਿਆਣਾ, ਚੰਡੀਗੜ੍ਹ, ਜਲੰਧਰ, ਇਹਦੇ ਵਿੱਚ ਸਾਡਾ ਰੇਸ਼ੋ ਕੁਝ ਠੀਕ ਹੈ ਜਿਉਂ, ਕਿਉਂਕਿ ਪੰਜਾਬ ਦੇ ਵਿੱਚ ਕੀ ਹੈ, ਪੈਸਾ ਹਰ ਕੋਨੇ 'ਚ ਹੈ, ਹਰ ਜਗ੍ਹਾ ਤੇ ਪੈਸਾ ਹੈਗਾ। ਤੇ ਜੇ ਅਸੀਂ ਉਸ ਪੈਸੇ ਤੇ ਨਜ਼ਰ ਨਾ ਰੱਖੀ ਤਾਂ ਉਹਨੂੰ ਨਾ ਲਿਆ ਸਕੇ ਤਾਂ ਵੀ ਇਹ ਸਾਡੇ ਲਈ ਇੱਕ ਮੁਸ਼ਕਿਲ ਹੋਈ।
ਜਦ ਅਸੀਂ ਮਿਊਚੁਅਲ ਫੰਡ ਜਾਂ ਇਨਵੈਸਟਮੈਂਟ ਪ੍ਰੋਡਕਟਸ ਦੀ ਗੱਲ ਕਰਦੇ, ਇੱਕ ਲੋਕਾਂ ਨੂੰ ਨਾ ਬੜਾ ਕੰਪਲਿਕੇਟਿਡ ਫੀਲ ਹੁੰਦਾ ਕਿ there is lot of complication, ਕਿ ਆਮ ਬੰਦਾ ਕਰ ਪਾਏਗਾ ਜਾਂ ਨਹੀਂ ਕਰ ਪਾਏਗਾ। ਜਿਹੜਾ ਪੰਜਾਬ ਸੂਬੇ ਦਾ ਬੰਦਾ ਹੈ ਨਾਰਥ ਦੇ ਵਿੱਚ, ਉਹ ਥੋੜਾ ਇਸ ਗੱਲ ਦੇ ਉੱਤੇ ਫੀਅਰ ਸਾਈਕੋਸਿਸ ਕਿ ਜੀ ਬੜੀ ਕੰਪਲਿਕੇਟਿਡ ਚੀਜ਼ ਹੈ ਜੀ, ਚਾਰਟਰਡ ਅਕਾਊਂਟੈਂਟ ਹੀ ਕਰ ਸਕਦਾ ਹੈ, ਅਸੀਂ ਗਲਤ ਕਰਕੇ ਪੈਸੇ ਨਾ ਉਡਾ ਲਈਏ। ਸੋ ਥੋੜਾ ਜਿਹਾ ਇਹਦੇ ਉੱਤੇ ਵੀ ਚਾਨਣਾ ਪਾਓ ਤੁਸੀਂ।
ਇਹ ਦੇਖੀਏ, ਉਹਦੇ ਨਾ ਜਿਹੜੇ ਕਹਿੰਦੇ ਆ ਅਸੀਂ ਵੀ ਨਿਵੇਸ਼ਕ ਦੀ ਐਜੂਕੇਸ਼ਨ, ਨਿਵੇਸ਼ਕ ਦਾ ਉਹਨੂੰ ਇੱਕ ਸਾਰੇ ਬਾਰੇ ਦੱਸਣਾ, ਜੇ ਸਭ ਤੋਂ ਪਹਿਲਾਂ ਤਾਂ ਇਹੀ ਉਪਰਾਲਾ ਜਿਹੜਾ ਪੀਟੀਸੀ ਪੰਜਾਬੀ ਨੇ ਕੀਤਾ, PTC News ਨੇ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤਾਂ ਕਿ ਐਟਲੀਸਟ ਗੱਲਬਾਤ ਤਾਂ ਸ਼ੁਰੂ ਹੋਈ। ਹੁਣ ਜੇ ਅਸੀਂ ਦੇਖੀਏ ਦੂਸਰੇ ਸਟੇਟ ਦੇ ਵਿੱਚ ਤਾਂ ਇੰਨੇ ਬਿਜ਼ਨਸ ਚੈਨਲ ਹੈ, ਪੰਜਾਬ ਦੇ ਵਿੱਚ ਕੋਈ ਵੀ ਬਿਜ਼ਨਸ ਚੈਨਲ ਨਹੀਂ ਹੈ। ਇਹ ਬਹੁਤ ਵੱਡੀ ਗੱਲ ਹੈ ਕਿ ਪਹਿਲਾਂ ਕੋਈ ਇੱਕ ਉਪਰਾਲਾ ਹੋਇਆ, ਇਸ ਤੋਂ ਬਾਅਦ ਹੋਰ ਅੱਗੇ ਵਧੇਗਾ, ਹੋਰ ਡਿਟੇਲ 'ਚ ਗੱਲਬਾਤ ਹੋਏਗੀ।
ਕਿਉਂਕਿ ਇੱਕ ਤਾਂ ਇਹ ਸਮਝਿਆ ਜਾਂਦਾ ਵੀ ਪੰਜਾਬੀ ਸਮਝਣ ਵਾਲਾ ਹਿੰਦੀ ਤਾਂ ਸਮਝ ਹੀ ਲੈਂਦਾ, ਹਿੰਦੀ ਦੇ ਚੈਨਲ ਬਹੁਤ ਹੈ, ਉਹ ਬਿਲਕੁਲ ਸਹੀ ਗੱਲ ਹੈ। ਪਰ ਜਿਹੜੀ ਨੇੜਤਾ, ਜਿਹੜੀ ਕਲੋਜ਼ਨੈਸ ਜਿਹੜੀ ਆਪਣੀ ਭਾਸ਼ਾ 'ਚ ਹੁੰਦੀ ਹੈ, ਜਿਹੜੀ ਪੰਜਾਬੀ 'ਚ ਹੋਏਗੀ, ਉਹ ਸ਼ਾਇਦ ਨਹੀਂ ਹੋ ਪਾਉਂਦੀ। ਤੇ ਉਹਦੇ ਵੀ ਇਹਦੇ ਹੋਰ ਪ੍ਰੋਗਰਾਮ ਕਰਨੇ, ਹੋਰ ਲੋਕਾਂ ਨੂੰ ਦੱਸਣਾ, ਆਪਾਂ ਨੇ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਦੱਸਣਾ ਕਿ ਕੀ ਫਾਇਦੇ ਹੈ। I think ਇਹ ਬੜਾ ਨੇਕ ਕੰਮ ਹੋਏਗਾ, ਬਜਾਏ ਕਿ ਹੋਰ ਤਰ੍ਹਾਂ ਦੇ ਆਪਾਂ ਜਿਹੜੀ ਸੋਸ਼ਲ ਸਰਵਿਸ ਜਨਰਲੀ ਸਾਰੇ ਇੱਕੋ ਹੀ ਕੰਮ ਕਰਦੇ ਆ, ਇਹ ਵੀ is one sort of social service only ਕਿ ਲੋਕਾਂ ਨੂੰ ਫਾਈਨੈਂਸ਼ੀਅਲੀ ਲਿਟਰੇਟ ਕਰਨਾ, ਉਹਨਾਂ ਨੂੰ ਫਾਈਨੈਂਸ਼ੀਅਲ ਪਲੈਨਿੰਗ ਬਾਰੇ ਦੱਸਣਾ, ਉਹਨਾਂ ਨੂੰ ਫਾਈਨੈਂਸ਼ੀਅਲ ਪਲੈਨਿੰਗ ਬਾਰੇ ਜਾ ਕੇ ਜਾਗਰੂਕ ਕਰਨਾ ਕਿ ਕਿਵੇਂ ਉਹਨਾਂ ਨੂੰ ਆਪਣਾ ਪੈਸਾ ਚੰਗੀ ਤਰ੍ਹਾਂ ਸੰਭਾਲਣਾ ਚਾਹੀਦਾ, ਤਾਂ ਕਿ ਉਹਨਾਂ ਦਾ ਪੈਸਾ ਉਹਨਾਂ ਵਾਸਤੇ ਕੰਮ ਕਰ ਸਕੇ, ਨਾ ਕਿ ਉਹ ਪੈਸੇ ਵਾਸਤੇ ਕੰਮ ਕਰਨ।
ਨਹੀਂ, ਇਹ ਇੱਕ ਡਿਸਕਸ਼ਨ ਸਾਡੀ ਜ਼ਰੂਰ ਹੋਈ ਸੀਗੀ PTC ਦੇ ਨਾਲ, ਹਰਪ੍ਰੀਤ ਜੀ ਦੇ ਨਾਲ, ਕਿ ਹਿੰਦੀ ਦੇ ਚੈਨਲਸ ਤਾਂ ਬਹੁਤ ਹੈਗੇ ਨੇ ਬਿਜ਼ਨਸ ਦੇ, ਇੰਗਲਿਸ਼ ਦੇ ਤਾਂ ਹੈਗੇ ਹੀ ਨੇ। ਉਹਦੇ ਇਲਾਵਾ ਜੇ ਤੁਸੀਂ ਦੇਖੋ, ਗੁਜਰਾਤ ਦੇ ਵੀ ਕੁਝ ਚੈਨਲਸ ਹੈਗੇ ਨੇ, ਜਾਂ ਤਾਂ ਉਹ ਹਿੰਦੀ ਵਾਲੇ ਨੂੰ ਡਬ ਕਰ ਰਹੇ ਹੈ ਜਾਂ ਵੈਸੇ ਉਹਨਾਂ ਦੇ ਕੋਲ ਆਪਣੇ ਚੈਨਲਸ ਹੈ।
ਨਹੀਂ, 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 ਗੁਜਰਾਤੀ ਪੂਰੇ ਨਹੀਂ, ਨਹੀਂ, ਫੁੱਲ ਫਲੈਜ ਚੈਨਲ ਹੈ ਜੀ ਗੁਜਰਾਤ।
Punjab ਦੇ ਹਾਂ, ਫੁੱਲ ਫਲੈਜਡ ਤਾਂ ਹੈ ਹੀ ਨੇ। ਮੈਂ ਕਿਹਾ ਫੁੱਲ ਫਲੈਜਡ ਦੇ ਇਲਾਵਾ ਵੀ ਜਿਹੜਾ ਹਿੰਦੀ ਆ ਰਿਹਾ, ਉਹਦੇ ਉੱਤੇ ਵੀ ਉਹਨਾਂ ਦਾ ਚੱਲ ਰਿਹਾ।
ਜੀ ਜੀ
ਸੋ Punjab ਦੇ ਵਿੱਚ ਕੋਈ ਵੀ ਨਹੀਂ ਸੀਗਾ।
ਜੀ ਜੀ
ਸੋ ਨੋ ਡਾਊਟ ਇਹ PTC ਨੇ ਜਿਹੜਾ ਸਟੈਪ ਲਿੱਤਾ ਹੈ, ਇਹ ਜਿਹੜਾ ਆਮ ਪੰਜਾਬੀ, not only ਜਿਹੜਾ Punjab 'ਚ ਬੈਠਿਆ ਹੈ, ਜਿਹੜਾ NRI ਦਾ ਜਿਹੜਾ ਪੰਜਾਬੀ ਸਾਡਾ ਬੈਠਿਆ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡੀ ਓਪਰਚੁਨਿਟੀ ਹੈ। ਹੁਣ ਇਸੀ ਲਾਈਨ ਨੂੰ ਅੱਗੇ ਲੈਂਦੇ ਹੋਏ ਮੈਂ ਥੋੜਾ NRIs ਵਾਲੇ ਗੱਲ ਕਰਾਂਗੇ। ਡੀਪੀ ਜੀ, ਤੁਹਾਨੂੰ ਪਤਾ ਹੈ ਕਿ ਇੰਡੀਆ ਦਾ ਜਿਹੜਾ ਡਾਇਸਪੋਰਾ ਬਾਹਰ ਬੈਠਿਆ ਹੈ, ਉਹ ਜੇ Punjabi is a very strong community, ਭਾਵੇਂ US ਹੋਣ, ਭਾਵੇਂ ਕੈਨੇਡਾ ਹੋਣ, ਨਿਊਜ਼ੀਲੈਂਡ, ਆਸਟ੍ਰੇਲੀਆ, UK, ਇਹ ਤਾਂ ਮੇਨ ਹੋ ਗਿਆ। ਯੂਰਪ ਚਲੇ ਜਾਓ ਤੁਸੀਂ, ਜਿੱਥੇ ਚਲੇ ਜਾਓ, ਅਫਰੀਕਾ ਚਲੋ, ਕੀਨੀਆ ਚਲੇ ਜਾਓ, ਨਾਇਰੋਬੀ, ਪਰ ਤੁਹਾਨੂੰ ਇੰਡੀਅਨਸ ਟੈਂਜ਼ਾਨੀਆ ਬਹੁਤ ਦਿਖ ਜਾਣਗੇ। ਸੋ ਜਿਹੜਾ NRI ਤਬਕਾ ਬੈਠਿਆ ਹੈ, ਉਹਨਾਂ ਨੂੰ ਅਸੀਂ Mutual Fund ਦੇ ਵਿੱਚ ਕਿੱਦਾਂ ਅਟਰੈਕਟ ਕਰ ਸਕਦੇ ਹਾਂ?
ਜੀ।
They would also like to give it back to the community back. ਉਹ ਪਲੀਜ਼ ਥੋੜਾ ਸ਼ੋ ਉਹਦੇ ਉੱਤੇ ਸਾਨੂੰ ਰਸਤਾ ਦਿਓ।
ਦੇਖੀਏ, ਦੋ ਦੋ ਚੀਜ਼ ਹੈ। NRI ਉਹਦੇ ਵਾਸਤੇ ਜਿਹੜਾ ਯੂਨਿਟ ਹੈ ਨਾ, ਉਹ ਹਿੰਦੁਸਤਾਨ ਹੈ, ਇੰਡੀਆ। ਉਹਦੇ ਵਾਸਤੇ Punjab ਐਜ਼ ਅ ਯੂਨਿਟ ਨਹੀਂ ਹੈ, ਪਰ ਉਹ ਇੰਡੀਆ ਮਾਰਕੀਟ ਦੇ ਵਿੱਚ ਲਗਾਉਣ ਲਈ ਉਹਦੇ ਕੋਲ ਬਹੁਤ ਤਰੀਕੇ ਹੈ। ਉੱਥੇ ਵੀ ਜਾਗਰੂਕਤਾ ਦੀ ਲੋੜ ਹੈ, ਕਿਉਂਕਿ ਮੈਨੂੰ ਪਤਾ ਹੈ ਉੱਥੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਪੰਜਾਬੀ ਚੈਨਲ PTC News ਤੇ PTC Punjabi ਦੇਖਦੇ ਹੈ। ਉਹਨਾਂ ਨੂੰ ਲਈ ਵੀ ਇਹ ਬਹੁਤ ਵੱਡਾ ਫਾਇਦਾ ਹੋਏਗਾ। ਜਿਵੇਂ ਅਸੀਂ ਕਹਿੰਦੇ ਹਾਂ ਕਿ ਜਿਹੜੇ ਪੰਜਾਬੀ ਜਦੋਂ ਇਹ ਚੈਨਲ ਦੇਖਣਗੇ ਤਾਂ ਉਹਨਾਂ ਨੂੰ ਵੀ ਹਿੰਦੁਸਤਾਨ ਦੀ ਮਾਰਕੀਟ ਬਾਰੇ, ਕਿਉਂਕਿ Punjab ਦੇ ਵਿੱਚ ਕੁਛ ਨਹੀਂ, ਪਰ ਪੰਜਾਬੀ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਜਾਗਰੂਕ ਕਰ ਸਕੀਏ ਤਾਂ ਪੈਸਾ ਤਾਂ ਨੈਚੁਰਲੀ ਇੰਡੀਆ ਦੀ ਮਾਰਕੀਟ 'ਚ ਲੱਗੇਗਾ ਹੀ ਲੱਗੇਗਾ। ਇਹ ਸੈਂਟਰਲਾਈਜ਼ਡ ਹੈ, ਇਹ is concentrated in Bombay or whatever you say. ਉਹਨਾਂ ਵਾਸਤੇ ਜਿਹੜੀ ਕੈਪੀਟਲ ਮਾਰਕੀਟ ਹੈ, ਉਹਦਾ ਯੂਨਿਟ ਪੂਰਾ ਕੰਟਰੀ ਹੈ। ਉਹਦਾ ਯੂਨਿਟ ਕੋਈ ਸਟੇਟ ਜਾਂ ਕੋਈ ਸਿਟੀ ਜਾਂ ਕੁਝ ਨਹੀਂ ਹੋ ਸਕਦਾ। Only thing is it's being operated from Bombay, that's a different story, but ਇਹਦੇ ਵਿੱਚ ਇਹ ਹੈ ਕਿ ਉਹਨਾਂ NRIs ਬਹੁਤ ਪੈਸਾ ਲਗਾ ਵੀ ਰਹੇ ਹੈ, ਹੋਰ ਵੀ ਲਗਾਉਣਗੇ। ਹੁਣ ਪਿੱਛੇ ਤੁਸੀਂ ਦੇਖਿਆ ਹੋਣਾ, ਇੱਕ ਕੋਰਟ ਦਾ ਵੀ ਆਰਡਰ ਆਇਆ। ਪਹਿਲਾਂ ਕੀ ਹੁੰਦਾ ਸੀਗਾ ਕਿ ਜਦੋਂ ਵੀ NRI ਕੋਈ ਪੈਸਾ ਲਗਾਉਂਦਾ ਸੀ, ਉਹਨੂੰ ਵਾਪਸ ਲੈ ਜਾਂਦੇ ਸੀ, ਉਹਨਾਂ ਦਾ ਕੈਪੀਟਲ ਗੇਨ ਟੈਕਸ ਕੱਟ ਜਾਂਦਾ ਸੀ 10%। ਉਹ ਕੋਰਟ ਨੇ ਆਰਡਰ ਕੀਤਾ, ਕਿਉਂਕਿ ਉਹ ਉਸ ਕੰਟਰੀ 'ਚ ਉਹਨਾਂ ਨੇ ਟੈਕਸ ਉੱਥੇ ਪੇ ਕਰਨਾ, ਇੱਥੇ ਕੋਈ ਵੀ ਟੈਕਸ ਦੇਣ ਦੀ ਲੋੜ ਨਹੀਂ ਹੈ। ਇੱਕ ਇਹ ਬੜੀ ਵੱਡੀ ਨਿਊਜ਼ ਹੈ NRIs ਵਾਸਤੇ। NRIs ਖੁੱਲ੍ਹ ਕੇ ਪੈਸਾ ਲਗਾ ਸਕਦੇ ਹੈ। ਜਿਵੇਂ ਮੈਂ ਕਹਿ ਰਿਹਾ ਕਿ ਹਿੰਦੁਸਤਾਨ ਦੀ ਜਿਹੜੀ ਇਕੋਨੋਮੀ ਹੈ, it's at the sweetest spot at this point of time. ਹੋਰ ਜ਼ਿਆਦਾ ਤੋਂ ਜ਼ਿਆਦਾ NRIs ਨੂੰ ਐਲੋਕੇਟ ਕਰਨਾ ਚਾਹੀਦਾ ਪੰਜਾਬ 'ਚ ਪੈਸਾ, ਕਿਉਂਕਿ ਅੱਜ ਦੇ ਜਿਹੜੇ ਸਕਸੈਸਫੁਲ NRIs ਹੈ, ਉਹ ਜ਼ਰੂਰੀ ਨਹੀਂ ਹੈ ਕਿ ਫਸਟ ਜਨਰੇਸ਼ਨ NRI ਹੈ, ਉਹ second, third, fourth generation NRIs ਹੈ। ਉਹਨਾਂ ਦੀ ਜਿਹੜਾ ਲਗਾਵ ਹੈ ਸਟੇਟ ਦੇ ਨਾਲ ਜਾਂ ਇਹਦੇ ਨਾਲ, ਉਸ ਤਰ੍ਹਾਂ ਦਾ ਨਹੀਂ ਹੈ ਜੋ ਅੱਜ ਤੋਂ 30 ਸਾਲ ਤਿੰਨ ਜਿਹੜੀਆਂ ਪਹਿਲਾਂ ਸੀਗੀਆਂ ਪੀੜ੍ਹੀਆਂ, ਉਹਨਾਂ ਦਾ ਸੀਗਾ। ਬਟ ਇਹ ਹੈ ਕਿ ਇਹਦੇ ਵਿੱਚ ਪੈਸਾ ਲਗਾਉਣ ਲਈ ਇੱਕ ਸਹੂਲਤ ਬਹੁਤ ਹੈ। ਔਰ ਦੂਸਰਾ, ਤੁਸੀਂ ਸੁਣਿਆ ਹੋਵੇਗਾ, ਗਿਫਟ ਸਿਟੀ ਕਰਕੇ ਇੱਕ ਜਗ੍ਹਾ ਬਣਾਈ ਗਈ ਹੈ ਗੁਜਰਾਤ ਦੇ ਵਿੱਚ। ਉਹਦੇ ਵਿੱਚ NRIs ਵਾਸਤੇ ਬਹੁਤ ਵੱਡਾ ਫਾਇਦਾ ਹੈ। ਉਹ ਉੱਥੇ ਸਿੱਧਾ ਪੈਸਾ ਉੱਥੇ ਲਗਾ ਸਕਦੇ ਆ, ਕੋਈ ਪੈਨ ਨੰਬਰ, ਕੋਈ ਆਧਾਰ ਕਾਰਡ, ਕੋਈ ਉਹਦੇ ਵਿੱਚ ਕਿਸੇ ਤਰ੍ਹਾਂ ਦਾ KYC ਕਰਨ ਦੀ ਲੋੜ ਨਹੀਂ ਹੈ। ਉਹਨਾਂ ਦਾ ਜਿਹੜਾ ਉੱਥੇ ਦਾ KYC ਹੈ, ਉਹੀ ਇੱਥੇ ਕੰਮ ਆਏਗਾ। There are so many ways and means. ਉਹਦੇ ਬਾਰੇ ਅਸੀਂ, ਕਿਉਂਕਿ ਉਹ ਲੰਬੀ ਚਰਚਾ ਹੈ, ਦੁਬਾਰਾ ਕਦੇ ਕਰ ਸਕਦੇ ਹਾਂ, ਪਰ ਇਹ ਤਰੀਕੇ ਬਹੁਤ ਹੈ ਪੈਸੇ ਲਗਾਉਣ ਦੇ।
ਸੋ ਇੱਕ
ਔਰ NRI ਨੂੰ ਚਾਹੀਦਾ ਹੈ ਕਿ ਅੱਜ ਦੀ ਡੇਟ ਜ਼ਿਆਦਾ ਤੋਂ ਜ਼ਿਆਦਾ ਪੈਸਾ ਉਹ ਹਿੰਦੁਸਤਾਨ 'ਚ ਲਗਾਉਣ, ਉਹਨਾਂ ਨੂੰ ਹੋਰ ਕਿਤੇ ਵੀ ਲਗਾਉਣ ਨਾਲੋਂ ਜ਼ਿਆਦਾ ਫਾਇਦਾ ਇੱਥੇ ਮਿਲੇਗਾ।
ਸੋ ਇੱਕ ਬੜੀ ਅੱਛੀ ਗੱਲ ਇਸ ਤੋਂ ਇਹ ਨਿਕਲ ਕੇ ਆਉਂਦੀ ਹੈ ਕਿ ਜਿਹੜਾ ਸਾਡਾ ਪੰਜਾਬ ਦਾ ਇਨਵੈਸਟਰ, ਉਹ ਇਹ ਸਮਝੇ ਕਿ ਭਾਵੇਂ ਤੁਸੀਂ ਪੰਜਾਬ ਦੇ ਰੀਜਨ 'ਚ ਰਹਿ ਰਹੇ ਹੋ, ਬਟ ਤੁਸੀਂ ਜਦ Mutual Fund ਜਾਂ ਇਹਦਾ ਫਾਈਨੈਂਸ਼ੀਅਲ ਇਨਵੈਸਟਮੈਂਟਸ ਕਰਦੇ ਹੋ, ਤੁਸੀਂ ਪੂਰੇ ਇੰਡੀਆ ਦੀ ਗਰੋਥ, ਇੰਡੀਆ ਦੀ GDP ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ ਔਰ ਇੰਡੀਆ ਦੇ ਇਨਫਰਾਸਟ੍ਰਕਚਰ, ਇੰਡੀਆ ਦੇ ਬੈਂਕਿੰਗ 'ਚ ਇਨਵੈਸਟ ਕਰ ਰਹੇ ਹੋ ਔਰ ਉਹਦਾ ਗਰੋਥ ਤੁਹਾਨੂੰ ਮਿਲ ਸਕਦਾ ਹੈ।
ਇੰਡੀਆ GDP 'ਚ ਗਰੋਥ ਕਰਕੇ ਕੈਪੀਟਲ ਫਾਰਮੇਸ਼ਨ ਤੁਸੀਂ ਆਪਣੀ ਸਟੇਟ 'ਚ ਕਰ ਰਹੇ ਹੋ, ਆਪਣੀ ਕਰ ਰਹੇ ਹੋ। ਅਸੀਂ ਪੰਜਾਬ 'ਚ ਬੈਠ ਕੇ ਆਪਣਾ ਫਾਇਦਾ ਕਰਕੇ ਜਿਹੜੀ ਕੈਪੀਟਲ ਕ੍ਰੀਏਸ਼ਨ ਹੈ, ਉਹਦਾ ਮਲਟੀਪਲਾਇਰ ਇਫੈਕਟ ਲੈ ਸਕਦੇ ਹਾਂ। ਇੱਥੇ ਆਪਣੇ ਵਪਾਰ 'ਚ ਲਗਾ ਕੇ, ਇੱਥੇ ਆਪਣਾ ਖਰਚਾ ਕਰਕੇ, ਇੱਥੇ ਆਪਣੀ ਕੈਪੈਕਸ ਕਰਕੇ ਪੈਸਾ ਕਰ ਸਕਦੇ ਹਾਂ। ਤਾਂ ਉਹਦਾ ਫਾਇਦਾ, ਜਿਹੜਾ ਕੈਪੀਟਲ ਫਾਰਮੇਸ਼ਨ ਹੋਏਗਾ, ਉਹਦਾ ਫਾਇਦਾ ਪੰਜਾਬ 'ਚ ਜ਼ਰੂਰ ਮਿਲੇਗਾ। ਪਰ ਤੁਸੀਂ ਅੱਜ ਦੀ ਡੇਟ, ਕਿਉਂਕਿ ਸਾਡੇ ਇੱਥੇ ਨਹੀਂ ਹੈ, ਤਾਂ ਉਸ ਬਾਕੀ ਜਗ੍ਹਾ ਤੇ ਜਿਹੜੇ ਵਪਾਰ ਦਾ ਫਾਇਦਾ ਹੈ, ਉਹ ਥਰੂ ਕੈਪੀਟਲ ਮਾਰਕੀਟ ਲੈ ਕੇ ਪੰਜਾਬ 'ਚ ਕੈਪੀਟਲ ਫਾਰਮੇਸ਼ਨ ਕੀਤੀ ਜਾ ਸਕਦੀ ਹੈ।
ਤੇ ਡੀਪੀ ਜੀ, ਇੱਕ ਚੀਜ਼ ਦੱਸੋ ਕਿ Mutual Fund ਫਿਰ ਵੀ ਜੇ ਪੰਜਾਬ ਦੇ ਵੱਡੇ ਸ਼ਹਿਰਾਂ ਦੀ ਗੱਲ ਕਰੀਏ, ਲੁਧਿਆਣਾ, ਚੰਡੀਗੜ੍ਹ, ਪਟਿਆਲਾ ਹੋ ਗਿਆ, ਅੰਮ੍ਰਿਤਸਰ, ਬਠਿੰਡਾ, ਇਹਦੇ 'ਚ ਤਾਂ ਫਿਰ ਵੀ people are familiar ਕਿ Mutual Fund ਕੀ ਹੈ ਤੇ ਥੋੜਾ ਥੋੜਾ ਜਾਗਰੂਕਤਾ ਹੈ। ਬਟ ਜੇ ਅਸੀਂ ਹਿੰਟਰਲੈਂਡ 'ਚ ਚਲੇ ਜਾਈਏ, ਰੂਰਲ ਪੰਜਾਬ ਤੇ ਚਲੇ ਜਾਈਏ, ਤੇ ਆਈ ਡਾਊਟ ਕਿ ਉਹਨਾਂ ਨੂੰ ਪੋਸਟ ਆਫਿਸ ਔਰ FD ਦੇ ਇਲਾਵਾ ਕੁਝ ਵੀ ਪਤਾ ਹੋਏਗਾ। ਤੇ ਇਹਦੇ ਲਈ ਕੀ ਸਟੈਪਸ ਉਠਾਏ ਜਾ ਸਕਦੇ ਨੇ? ਜਿਵੇਂ ਤੁਹਾਡਾ SBI Mutual Fund India ਦਾ ਲਾਰਜੈਸਟ Mutual Fund ਹੈ, 10 ਲੱਖ ਕਰੋੜ ਤੋਂ ਜ਼ਿਆਦਾ ਇਨਵੈਸਟਮੈਂਟ ਸੰਭਾਲ ਰਿਹਾ ਹੈ, ਤੇ ਇਹਦੇ 'ਚ ਕੀ ਸਟੈਪਸ ਉਠਾਏ ਜਾ ਸਕਦੇ ਨੇ ਬਾਈ ਯੋਰ AMC ਔਰ mutual fund industry at large?
ਦੇਖੋ, ਦੋ ਚੀਜ਼ਾਂ। ਸਭ ਤੋਂ ਵੱਡੀ ਗੱਲ ਤਾਂ ਜਿਹੜੀ ਪੂਰੇ ਹਿੰਦੁਸਤਾਨ 'ਚ ਹੋਈ ਹੈ ਔਰ ਪੰਜਾਬ 'ਚ ਵੀ ਖਾਸ ਤੌਰ ਤੇ ਹੋਈ ਹੈ ਕਿ ਜਿਹੜੀ ਆਮ ਜਨਤਾ ਉਹ ਵੀ ਡਿਜੀਟਲੀ ਸੈਵੀ ਹੋ ਗਈ ਹੈ। ਸਭ ਨੂੰ ਐਪ ਚਲਾਉਣਾ, ਸਮਾਰਟਫੋਨ ਚਲਾਉਣਾ ਸਭ ਨੂੰ ਆਉਂਦਾ। ਹੁਣ ਇੱਕ ਤਾਂ ਪ੍ਰੋਡਕਟ ਬਾਰੇ ਦੱਸਣਾ ਕਿ Mutual Fund ਹੈ ਕੀ ਹੈ, ਉਹਦਾ ਅਸੀਂ ਜਿਹੜੇ ਤੁਸੀਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਜਾਂ ਹੋਰ ਕਰਾਂਗੇ, ਉਹਦੇ ਨਾਲ ਲੋਕਾਂ ਨੂੰ ਪਤਾ ਲੱਗ ਜਾਏਗਾ। ਉਸ ਤੋਂ ਬਾਅਦ ਉਹਨੂੰ ਕਰਨਾ ਕਿਵੇਂ ਹੈ, ਉਹ ਜਿਹੜਾ ਇੱਕ ਡਿਜੀਟਲੀ ਜ਼ਿਆਦਾ ਜ਼ਰੂਰੀ ਹੈ ਕਰਨਾ, ਤੇ ਜਾਂ ਫਿਰ ਜਿਹੜੇ ਬੈਂਕ ਹੈ, ਸਪੈਸ਼ਲੀ ਪਬਲਿਕ ਸੈਕਟਰ ਬੈਂਕ ਜਾਂ ਸਟੇਟ ਬੈਂਕ ਆਫ ਇੰਡੀਆ ਦੀਆਂ ਬ੍ਰਾਂਚਿਸ ਹੈ, ਉਹ ਵੀ ਸਾਰੀਆਂ ਬ੍ਰਾਂਚਿਸ ਵੇਚਦੀਆਂ Mutual Fund ਦੀਆਂ, ਜਾਂ ਹੋਰ ਪ੍ਰਾਈਵੇਟ ਸੈਕਟਰ ਬੈਂਕ ਹੈ, ਜਾਂ HDFC bank ਹੈ, ਜਾਂ ICICI bank ਹੈ, ਉਹ ਸਾਰੇ ਵੀ Mutual Fund ਵੇਚਦੇ ਆ। ਇੱਕ ਤਾਂ ਉਹ ਉਹਨਾਂ ਵਾਸਤੇ ਪੁਆਇੰਟ ਆਫ ਸੇਲਸ ਹੈ। ਦੂਜਾ, ਇਹਨੂੰ ਕਿਸ ਤਰ੍ਹਾਂ ਪ੍ਰੋਗਰਾਮ ਅੱਗੇ ਅੱਗੇ ਡਿਜੀਟਲੀ ਕਿੱਦਾਂ ਇਨਵੈਸਟ ਕੀਤਾ ਜਾ ਸਕਦਾ ਹੈ, ਤਾਂ ਉਹ ਜਦ ਤੱਕ ਲੋਕਾਂ ਨੂੰ ਇੱਕ ਵਾਰੀ ਕਰਕੇ ਵਿਸ਼ਵਾਸ ਨਹੀਂ ਹੋਏਗਾ, ਉਹਦੇ ਵਾਸਤੇ ਵੀ ਜਿਵੇਂ ਕਹਿੰਦੇ ਆ ਕਿ ਇੱਕ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ ਵੀ ਕਿਵੇਂ ਲੋਕਾਂ ਨੂੰ ਉਹਦੇ ਨਾਲ ਫਰੈਂਡਲੀ ਬਣਾਇਆ ਜਾਏ। ਅੱਜ ਦੀ ਡੇਟ ਦੇ ਵਿੱਚ ਜਿਵੇਂ ਛੋਟੀਆਂ-ਛੋਟੀਆਂ ਐਪਸ ਹਨ, ਲੋਕ ਸਾਰੀ ਜਿਵੇਂ ਬੈਂਕਿੰਗ ਐਪਸ ਲੋਕ ਕਾਫੀ ਹੱਦ ਤੱਕ ਈਵਨ ਹਿੰਟਰਲੈਂਡ 'ਚ ਵੀ ਲੋਕ ਯੂਜ਼ ਕਰ ਰਹੇ ਹੈ। ATM ਲੋਕਾਂ ਨੇ ਯੂਜ਼ ਕਰਨਾ ਸ਼ੁਰੂ ਕਰਤਾ, ਸਭ ਜਗ੍ਹਾ ATM use ਹੁੰਦਾ ਹੈ, ਸਭ ਜਗ੍ਹਾ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਬੈਂਕਿੰਗ ਐਪਸ ਯੂਜ਼ ਹੁੰਦੀਆਂ। ਤਾਂ ਬੈਂਕਿੰਗ ਐਪ ਦੀ ਤਰ੍ਹਾਂ ਇੱਕ ਬੜੀ ਸੌਖੀ ਕੋਈ ਐਪ ਬਣਾ ਕੇ ਜਿੱਥੋਂ ਸਿਰਫ ਪੈਸਾ ਲਗਾਉਣਾ ਔਰ ਪੈਸਾ ਕਢਾਉਣਾ, ਪਰ ਲਗਾਉਣਾ ਕਿੱਥੇ ਹੈ, ਉਹ ਇੱਕ ਸਿੰਪਲ ਤਰੀਕੇ ਨਾਲ ਹਿੰਟਰਲੈਂਡ ਸਾਨੂੰ ਸਿਰਫ ਕੋਈ ਸੋਫਿਸਟੀਕੇਟਿਡ ਨਹੀਂ, 2 ਜਾਂ 3 ਜਾਂ 4 ਜਾਂ 5, ਮਤਲਬ ਮੈਕਸਿਮਮ 5 ਸਕੀਮਸ ਦਾ ਲੈ ਕੇ ਉਹਨਾਂ ਦੀ ਹੀ ਕਰਨੀ ਚਾਹੀਦੀ ਹੈ, ਤਾਂ ਕਿ ਜਦ ਤੱਕ ਲੋਕਾਂ ਨੂੰ ਪੂਰਾ ਸਮਝ ਨਾ ਆਏ ਤਾਂ ਅਸੀਂ ਸਿੰਪਲ ਪ੍ਰੋਡਕਟ ਉਸ 'ਤੇ ਵੇਚੀਏ। ਜਿਵੇਂ ਜੇ ਤੁਸੀਂ ਉਦਾਹਰਣ ਦੇ ਤੌਰ ਤੇ ਮੈਂ ਕਹਾਂ ਉਹਨਾਂ ਨੂੰ, ਜੇ ਆਰਬਿਟਰਾਜ ਫੰਡ ਦਾ ਦੱਸ ਦਈਏ, ਕੰਜ਼ਰਵੇਟਿਵ ਦੱਸ ਦਈਏ, ਇਕੁਇਟੀ ਹਾਈਬ੍ਰਿਡ ਦੱਸ ਦਈਏ, ਇੱਕ ਲਾਰਜ ਕੈਪ ਫੰਡ ਦੱਸ ਦਈਏ ਤੇ ਬੈਲੈਂਸ ਐਡਵਾਂਟੇਜ ਦੱਸ ਦਈਏ, ਇਸ ਤੋਂ ਇਲਾਵਾ ਸਾਨੂੰ ਕੁਛ ਕਰਨ ਦੀ ਲੋੜ ਨਹੀਂ। ਸਿਰਫ ਇੰਨਾ ਦੱਸਣਾ ਵੀ ਜਦੋਂ ਤੁਸੀਂ ਬੈਲੈਂਸ ਐਡਵਾਂਟੇਜ ਜਾਂ ਲਾਰਜ ਕੈਪ 'ਚ ਲਗਾਓਗੇ ਤਾਂ ਮਾਰਕੀਟ ਦੇ ਉਤਾਰ ਚੜ੍ਹਾਅ ਨਾਲ, ਔਰ ਅੱਜ ਕੱਲ੍ਹ ਹਰ ਜਗ੍ਹਾ ਪਤਾ ਵੀ ਮਾਰਕੀਟ ਉੱਪਰ ਜਾ ਰਹੀ ਹੈ ਕਿ ਨੀਵੇਂ ਜਾ ਰਹੀ ਹੈ, ਨੀਚੇ ਜਾ ਰਹੀ ਹੈ, ਤਾਂ ਉਹ ਸ਼ੁਰੂਆਤ ਆਰਬਿਟਰਾਜ ਤੋਂ ਫੰਡ ਤੋਂ ਕਰਕੇ ਜਾਂ ਕੈਸ਼ ਫੰਡ ਤੋਂ ਕਰਕੇ ਤੇ ਹੌਲੀ ਹੌਲੀ ਸਮਝ ਆਏਗਾ ਲੋਕਾਂ ਨੂੰ। It's not a overnight kind of thing, ਪਰ ਕਿਤੇ ਨਾ ਕਿਤੇ ਸ਼ੁਰੂਆਤ ਤਾਂ ਕਰਨੀ ਪਏਗੀ। I think ਇਸ ਉਪਰਾਲੇ ਦੇ ਥਰੂ ਅਸੀਂ ਇੱਕ ਇੱਕ ਪ੍ਰੋਡਕਟ ਲੈ ਕੇ ਵੀ, ਇੱਕ ਕਨਸੈਪਟ ਲੈ ਕੇ ਵੀ ਉਹਦੇ ਬਾਰੇ ਗੱਲ ਕਰਕੇ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ।
ਇਹ ਕੀ ਹੋ ਕੀ ਰਿਹਾ ਸਰ? ਆਮ ਪੰਜਾਬ ਦਾ ਜਿਹੜਾ ਗਵਰਨਮੈਂਟ ਸੈਕਟਰ ਦਾ EMPLOYEE ਹੈ ਜਾਂ ਪ੍ਰਾਈਵੇਟ ਸੈਕਟਰ ਦਾ EMPLOYEE ਹੈ, ਉਹ ਦੇਖਦਾ ਮਹੀਨੇ ਦੇ ਐਂਡ 'ਚ ਜਾ ਕੇ ਮੇਰੇ ਕੋਲ 5000, 3000, 10,000 ਬਚ ਗਏ। ਉਹ ਸੇਵਿੰਗ ਬੈਂਕ 'ਚ ਹੀ ਪਏ ਰਹਿੰਦੇ ਨੇ, ਉਹ 2.5 ਤੋਂ 3% ਹੀ ਕਮਾਈ ਜਾ ਰਿਹਾ। ਪਰ ਸ਼ਾਇਦ ਉਹਨਾਂ ਨੂੰ ਇਹ ਨੌਲੇਜ ਨਹੀਂ ਆ ਰਹੀ ਕਿ ਵੀ ਅਸੀਂ ਸਟਾਕ ਮਾਰਕੀਟ ਦਾ, Mutual Fund ਦਾ ਜਿਹੜਾ ਰਾਊਟ ਹੈ, ਫੋਲੋ ਕਰ ਸਕਦੇ ਹਾਂ। ਬੜਾ ਹੀ ਵਧੀਆ ਤੇ ਈਜ਼ੀ ਤਰੀਕਾ, ਇੰਨਾ ਕੰਪਲਿਕੇਟਡ ਨਹੀਂ ਜਿੰਨਾ ਸਾਨੂੰ ਲੱਗ ਰਿਹਾ ਹੈ। ਸੋ ਡੀਪੀ ਜੀ, ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਕਿ ਤੁਸੀਂ ਇਸ ਸ਼ੋਅ 'ਚ ਆਏ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਔਰ SBI mutual fund ਦੀ ਤਰਫੋਂ ਕੀ ਕੀ ਤੁਸੀਂ ਸਟੈਪਸ ਉਠਾ ਰਹੇ ਹੋ ਕਿ ਲੋਕਾਂ ਨੂੰ ਪਤਾ ਲੱਗਣ। ਅਸੀਂ ਬਹੁਤ ਧੰਨਵਾਦੀ ਹਾਂ ਔਰ ਅਸੀਂ ਚਾਹਾਂਗੇ ਕਿ ਅਸੀਂ ਤੁਹਾਨੂੰ ਇੱਕ ਫਿਊਚਰ ਸ਼ੋਅ 'ਚ ਹੋਰ ਬੁਲਾਈਏ ਔਰ ਇੱਕ ਹੋਰ ਟੌਪਿਕ ਤੇ ਡਿਸਕਸ ਕਰੀਏ, ਕਿਉਂਕਿ ਤੁਸੀਂ ਬਹੁਤ ਹੀ ਸਰਲ ਭਾਸ਼ਾ ਦੇ ਵਿੱਚ ਸਾਡੇ ਸਾਰੇ ਦਰਸ਼ਕਾਂ ਨੂੰ ਦੱਸਿਆ ਹੈ ਕਿ ਇਸ ਇੰਡਸਟਰੀ ਔਰ ਇਸ ਪਾਰਟਿਕੂਲਰ Mutual Fund ਤੁਹਾਡਾ ਕੀ ਕਰ ਰਿਹਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਸ ਐਪੀਸੋਡ ਦੇ ਵਿੱਚ ਇੱਕ ਬਹੁਤ ਹੀ ਐਕਸਪੀਰੀਅੰਸਡ ਪਰਸਨੈਲਿਟੀ ਮਿਸਟਰ ਡੀਪੀ ਸਿੰਘ ਨੂੰ ਮਿਲਾਇਆ ਔਰ ਜਿਵੇਂ ਕਿ ਸਾਡਾ ਸ਼ੋਅ ਦਾ ਇੱਕ ਪ੍ਰੋਗਰਾਮ ਦੇ ਐਂਡ ਦੇ ਵਿੱਚ ਅਸੀਂ ਖਾਸ ਚੀਜ਼ ਦੱਸਦੇ ਹਾਂ, ਅੱਜ ਮੈਂ ਤੁਹਾਨੂੰ ਇੱਕ ਦੱਸਣਾ ਚਾਹਾਂ ਕਿ ਇੰਡੀਆ ਦੇ ਵਿੱਚ Mutual Fund ਕਦੋਂ ਤੋਂ ਹੈ। ਇਹ 1963 ਦੇ ਵਿੱਚ UTI Mutual Fund ਪਹਿਲੀ ਵਾਰ ਇੰਡੀਆ 'ਚ ਆਏ ਸੀ ਤੇ ਇਹਨਾਂ ਦਾ 62 ਸਾਲ ਤੋਂ ਇਹ ਪ੍ਰੋਡਕਟ ਇੰਡੀਆ ਦੇ ਵਿੱਚ ਹੈਗਾ ਹੈ। ਔਰ ਅਸੀਂ ਤੁਹਾਡੇ ਵੀ ਬਹੁਤ ਧੰਨਵਾਦੀ ਹਾਂ, ਬੜੇ ਹੀ ਵਧੀਆ ਸਵਾਲ ਆ ਰਹੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਹਰ ਸਵਾਲ ਦਾ ਜਵਾਬ ਦਈਏ। ਤੁਹਾਡੇ ਥੱਲੇ ਇਹ ਜਿਹੜਾ ਈਮੇਲ ਆਈਡੀ ਆ ਰਿਹਾ, ਇਹਦੇ ਉੱਤੇ ਤੁਸੀਂ ਆਪਣੀ ਪਲੀਜ਼ ਕੁਐਸਚਨ ਭੇਜੋ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਸਤਿ ਸ਼੍ਰੀ ਅਕਾਲ।
Mutual Fund ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।